ਤੁਸੀਂ ਸੁਣ ਰਹੇ ਹੋ Radio Dhamaal ਤੇ ਨਿੰਦਰ ਘੁਗਿਆਣਵੀ ਵੱਲੋਂ ਸਤਿ ਸ਼੍ਰੀ ਅਕਾਲ। ਪੇਸ਼ ਕਰਦੇ ਹਾਂ ਪਾਜ਼ਿਟਿਵ ਖਬਰਾਂ। ਰਾਮ ਨੌਮੀ ਦਾ ਮੌਕਾ, ਪੂਰੇ ਭਾਰਤ 'ਚ ਰਾਮ ਨੌਮੀ ਸ਼ਰਧਾ ਤੇ ਸਤਿਕਾਰ ਨਾਲ ਮਨਾਈ ਗਈ। ਅਯੋਧਿਆ 'ਚ ਸ਼ੀਸ਼ਿਆਂ ਤੇ ਲੈਸਾਂ ਰਾਹੀਂ ਰਾਮ ਲੱਲਾ ਨੂੰ ਸੂਰਿਆ ਤਿਲਕ ਲਗਾਇਆ ਗਿਆ। ਮੰਦਰਾਂ 'ਚ ਖੂਬ ਰੌਣਕਾਂ ਰਹੀਆਂ। ਹਿੰਦੂ ਭਾਈਚਾਰੇ ਦੇ ਲੋਕਾਂ ਨੂੰ ਸਾਰੇ ਲੋਕਾਂ ਨੇ ਵਧਾਈਆਂ ਦਿੱਤੀਆਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਰਾਸ਼ਟਰਪਤੀ ਦ੍ਰੋਪਦੀ ਮੁਰਮੂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵਧਾਈਆਂ ਦਿੱਤੀਆਂ। ਰਾਮ ਮੂਰਤੀ ਦੇ ਮੱਥੇ ਤੇ ਵੀ ਤਿਲਕ ਲਾਉਣ ਦੀਆਂ ਖਬਰਾਂ ਔਰ ਪ੍ਰਧਾਨ ਮੰਤਰੀ ਮੋਦੀ ਵੱਲੋਂ 22 ਜਨਵਰੀ ਨੂੰ ਉਦਘਾਟਨ ਕੀਤਾ ਗਿਆ ਸੀ ਨਵੇਂ ਮੰਦਰ ਦਾ। ਰਾਮ ਮੂਰਤੀ ਦੀ ਸਥਾਪਨਾ ਤੋਂ ਬਾਅਦ ਇਹ ਪਹਿਲੀ ਰਾਮਨੌਮੀ ਆਈ ਹੈ। ਮੰਦਰ ਦੇ ਬੁਲਾਰੇ ਨੇ ਕਿਹਾ ਕਿ ਸੂਰਿਆ ਤਿਲਕ ਲਗਭਗ 4 ਮਿੰਟਾਂ ਲਈ ਲਗਾਇਆ ਗਿਆ। ਜਦੋਂ ਸੂਰਜ ਦੀਆਂ ਕਿਰਨਾਂ ਸਿੱਧੇ ਰਾਮ ਲੱਲਾ ਦੀ ਮੂਰਤੀ ਦੇ ਮੱਥੇ ਤੇ ਕੇਂਦਰਿਤ ਰਹੀਆਂ ਤਾਂ ਸ਼ਰਧਾਲੂਆਂ ਦਾ ਹੜ੍ਹ ਆ ਗਿਆ। ਸੰਯੁਕਤ ਰਾਸ਼ਟਰ ਤੋਂ ਖਬਰਾਂ, ਭਾਰਤ ਦੀ ਆਰਥਿਕਤਾ 2024 ਚ 6.5% ਵਧਣ ਦਾ ਚੰਗਾ ਅਨੁਮਾਨ ਹੈ। ਸੰਯੁਕਤ ਰਾਸ਼ਟਰ ਦੀ ਰਿਪੋਰਟ ਕਹਿੰਦੀ ਹੈ ਕਿ ਬਹੁ ਰਾਸ਼ਟਰੀ ਕੰਪਨੀਆਂ ਆਪਣੀ ਸਪਲਾਈ ਚੇਨ 'ਚ ਵਿਭਿੰਨਤਾ ਲਿਆਉਣ ਲਈ ਦੇਸ਼ 'ਚ ਆਪਣੀਆਂ ਨਿਰਮਾਣ ਪ੍ਰਕਿਰਿਆਵਾਂ ਦਾ ਵਿਸਥਾਰ ਕਰ ਰਹੀਆਂ, ਜਿਸ ਦਾ ਭਾਰਤੀ ਬਰਾਮਦ 'ਤੇ ਚੰਗਾ ਚੋਖਾ ਪ੍ਰਭਾਵ ਪੈਣਾ ਹੈ। ਸੰਯੁਕਤ ਵਪਾਰ ਤੇ ਵਿਕਾਸ ਨੇ ਜਾਰੀ ਆਪਣੀ ਰਿਪੋਰਟ 'ਚ ਕਿਹਾ ਕਿ 2023 'ਚ ਭਾਰਤ ਦੀ ਵਿਕਾਸ ਦਰ 6.7% ਤੇ 2024 'ਚ 6.5% ਰਹਿਣ ਦੀ ਉਮੀਦ ਹੈ। ਇਹ ਦੁਨੀਆ ਵਿੱਚ ਸਭ ਤੋਂ ਤੇਜ਼ੀ ਨਾਲ ਵਧਦੀ ਪ੍ਰਮੁੱਖ ਅਰਥ ਵਿਵਸਥਾ ਹੋਵੇਗੀ। ਲੋਕ ਸਭਾ ਚੋਣਾਂ ਹੋ ਰਹੀਆਂ, ਪੂਰੇ ਪੰਜਾਬ 'ਚ ਮਾਹੌਲ ਪੂਰਾ ਗਰਮਾਇਆ ਹੋਇਆ ਹੈ, ਪਰ ਬਹੁਤ ਸਾਰੇ ਲੋਕ ਕਹਿੰਦੇ ਆ ਕਿ ਲੀਡਰਾਂ ਨੂੰ ਜਦੋਂ ਪਿੰਡ 'ਚ ਆਉਣਗੇ ਅਸੀਂ ਸਵਾਲ ਪੁੱਛਾਂਗੇ, ਸਾਡੇ ਸਵਾਲਾਂ ਦੇ ਜਵਾਬ ਸਾਨੂੰ ਚਾਹੀਦੇ ਹੈ। ਅਸੀਂ ਸਰਕਾਰਾਂ ਬਣਾਉਂਦੇ ਹਾਂ ਤੇ ਲੀਡਰ ਸਰਕਾਰਾਂ 'ਚ ਜਾ ਕੇ ਸਾਨੂੰ ਭੁੱਲ ਜਾਂਦੇ ਹੈ, ਸਾਡੇ ਸਵਾਲਾਂ ਦੇ ਜਵਾਬ ਦਿਓ। ਲੋਕਾਂ ਨੇ ਬਹੁਤ ਸਾਰੇ ਥਾਵਾਂ ਤੋਂ ਖਬਰਾਂ ਅਨੁਸਾਰ ਆਪਣੇ ਆਪਣੇ ਪਿੰਡਾਂ 'ਚ ਬੋਰਡਾਂ ਉੱਤੇ ਸਵਾਲ ਲਿਖ ਕੇ ਲਾ ਦਿੱਤੇ ਹੈ। ਗੱਲ ਕਰੀਏ ਮਾਲਵੇ ਦੇ ਕੁਝ ਪਿੰਡਾਂ ਦੀ ਤਾਂ ਰਾਮਗੜ੍ਹ ਦੇ ਪਿੰਡ ਵਾਲਿਆਂ ਵੱਲੋਂ ਲੋਕ ਸਭਾ ਚੋਣਾਂ ਦੇ ਉਮੀਦਵਾਰਾਂ ਲਈ 6 ਸਵਾਲ ਪੁੱਛੇ ਗਏ। ਸਵਾਗਤੀ ਬੋਰਡ ਲੱਗ ਗਿਆ। ਇਸ ਵਿੱਚ ਉਹਨਾਂ ਨੇ ਵੋਟ ਲੈਣ ਦੀ ਸ਼ਰਤ ਵਜੋਂ ਕੁਝ ਸਵਾਲਾਂ ਦੇ ਜਵਾਬ ਲੀਡਰਾਂ ਤੋਂ ਮੰਗੇ। ਪਿੰਡ 'ਚ ਦਾਖਲ ਹੁੰਦਿਆਂ ਹੀ ਬੈਨਰ ਉਮੀਦਵਾਰਾਂ ਦਾ ਸਵਾਲਾਂ ਨਾਲ ਸਵਾਗਤ ਕਰਦਾ ਹੈ। ਇਸ ਵਿੱਚ ਪਿੰਡ ਵਾਸੀਆਂ ਨੇ ਮੁੱਖ ਤੌਰ ਤੇ ਰੁਜ਼ਗਾਰ, ਨਸ਼ੇ, ਪ੍ਰਵਾਸ ਯਾਨੀ ਬਾਹਰ ਜਾਣਾ, ਮਨਰੇਗਾ, ਕਿਸਾਨੀ ਨੂੰ ਲੈ ਕੇ ਤਿੱਖੇ ਸਵਾਲ ਪੁੱਛੇ ਤੇ ਲਿਖਿਆ ਕਿ ਇਹਨਾਂ ਸਵਾਲਾਂ ਦੇ ਸੰਜੀਦਾ ਜਵਾਬ ਤੋਂ ਬਿਨਾਂ ਉਮੀਦਵਾਰ ਇਸ ਪਿੰਡ 'ਚ ਵੋਟ ਦੀ ਆਸ ਨਾ ਰੱਖਣ। ਲੋਕਾਂ ਨੇ ਕਿਹਾ ਕਿ ਸਾਂਝੇ ਸਮਾਗਮ ਦੌਰਾਨ ਇਹ ਗੱਲ ਉੱਠੀ ਕਿ ਸਿਆਸੀ ਆਗੂਆਂ ਨੂੰ ਅਸਲ ਮੁੱਦਿਆਂ ਪ੍ਰਤੀ ਜਵਾਬਦੇਹ ਬਣਾਉਣ ਦੀ ਲੋੜ ਹੈ, ਨਾ ਕਿ ਬੇਵਜ੍ਹਾ ਇਹਨਾਂ ਦੀਆਂ ਰੈਲੀਆਂ 'ਚ ਭੀੜਾਂ ਬਣਨ ਦੀ ਲੋੜ ਹੈ। ਇਸ ਗੱਲ ਨੂੰ ਭਰਵਾਂ ਹੁੰਗਾਰਾ ਮਿਲਿਆ, ਲੋਕਾਂ ਏਕਾ ਕੀਤਾ। ਮਗਰੋਂ ਪਿੰਡ ਵਾਸੀਆਂ ਨੇ ਕੁਝ ਸਵਾਲ ਸੋਚੇ ਤੇ ਬਣਾਏ ਤੇ ਲਿਖੇ ਤੇ ਬੈਨਰ ਦੇ ਰੂਪ ਤੇ ਸਜਾਏ ਤੇ ਸੰਵਾਰੇ। ਇਸ ਮੌਕੇ ਪਿੰਡ ਵਾਸੀ ਔਰਤਾਂ ਵੀ ਅੱਗੇ ਰਹੀਆਂ ਤੇ ਕਿਹਾ, ਔਰਤਾਂ ਨੇ ਇਕੱਠੀਆਂ ਹੋ ਕੇ ਉਮੀਦਵਾਰ ਭਾਵੇਂ ਕਿਸੇ ਪਾਰਟੀ ਦਾ ਹੋਵੇ, ਅਕਾਲੀ ਹੋਵੇ, ਕਾਂਗਰਸੀ ਹੋਵੇ, ਭਾਜਪਾ ਦਾ ਹੋਵੇ, ਆਮ ਆਦਮੀ ਦਾ ਹੋਵੇ ਜਾਂ ਕੋਈ ਵੀ ਪਿੰਡ ਚ ਆਏਗਾ, ਸਵਾਲਾਂ ਦਾ ਸਾਹਮਣਾ ਕਰਨਾ ਪੈਣਾ ਹੈ। ਛੋਟੀ ਕਿਸਾਨੀ ਤੇ ਮਜ਼ਦੂਰਾਂ ਸਿਰ ਕਰਜ਼ਿਆਂ ਦੀ ਪੰਡ ਕਿਉਂ ਹੈ? ਨਸ਼ਿਆਂ ਨੇ ਘਰ ਕਿਉਂ ਰੋਲਤੇ? ਪ੍ਰਵਾਸ ਕਿਉਂ ਹੋ ਰਿਹਾ ਹੈ? ਮਨਰੇਗਾ ਦੀ ਜ਼ਮੀਨੀ ਹਕੀਕਤ ਕੀ ਹੈ? ਤੁਸੀਂ ਵਾਕਫ ਹੋ, ਫਿਰ ਵੀ ਚੁੱਪ ਰਹਿੰਦੇ ਹੋ। ਛੇਤੀ ਛੇਤੀ ਦੱਸੋ ਗੱਲਾਂ ਦੇ ਹੱਲ, ਫਿਰ ਤੁਹਾਨੂੰ ਵੋਟਾਂ ਅਸੀਂ ਜ਼ਰੂਰ ਪਾਵਾਂਗੇ। ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਸਿਆਸੀ ਪਾਰਟੀਆਂ ਵੱਲੋਂ ਤਿਆਰੀਆਂ ਜ਼ੋਰਾਂ ਸ਼ੋਰਾਂ ਨਾਲ ਕੀਤੀਆਂ ਜਾ ਰਹੀਆਂ। ਇਸ ਦੌਰਾਨ ਖਬਰ ਸਾਹਮਣੇ ਆਈ ਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਪਤਨੀ ਸੁਨੀਤਾ ਕੇਜਰੀਵਾਲ ਨੇ ਦਿੱਲੀ 'ਚ ਪੰਜਾਬ ਤੋਂ ਆਮ ਆਦਮੀ ਦੇ ਉਮੀਦਵਾਰਾਂ ਦੀ ਮੀਟਿੰਗ ਸੱਦ ਲਈ ਹੈ। ਇਹ ਮੀਟਿੰਗ ਅੱਜ ਆਥਣੇ ਸ਼ੁਰੂ ਹੋਈ ਤੇ ਦੇਰ ਰਾਤ ਤੱਕ ਚੱਲੀ। ਇਸ ਮੀਟਿੰਗ 'ਚ ਵਿਧਾਇਕ ਤੇ ਹਲਕਾ ਇੰਚਾਰਜ ਵੀ ਸ਼ਿਰਕਤ ਕਰ ਰਹੇ ਹੈ। ਦੱਸਿਆ ਗਿਆ, ਇਸ ਮੀਟਿੰਗ 'ਚ ਸ਼ਾਮਲ ਹੋਣ ਲਈ ਲੁਧਿਆਣਾ ਤੋਂ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਤੇ ਵਿਧਾਇਕਾਂ ਸਮੇਤ ਦਿੱਲੀ ਲਈ ਰਵਾਨਾ ਹੋਏ। ਭਗਵੰਤ ਮਾਨ ਤਾਂ ਗੁਜਰਾਤ ਦੌਰੇ ਤੇ ਨੇ। ਜ਼ਿਕਰਯੋਗ ਹੈ, ਲੋਕ ਸਭਾ ਚੋਣਾਂ ਲਈ ਆਮ ਆਦਮੀ ਪਾਰਟੀ ਨੇ ਆਪਣੇ ਪੰਜਾਬ ਦੇ ਉਮੀਦਵਾਰਾਂ ਦੀ ਤੀਜੀ ਤੇ ਆਖਰੀ ਸੂਚੀ ਜਾਰੀ ਕੀਤੀ ਸੀ। ਦੱਸ ਦਈਏ ਕਿ ਆਮ ਆਦਮੀ ਨੇ ਪੰਜਾਬ ਦੀਆਂ 13 ਸੀਟਾਂ ਲਈ ਆਪਣੇ ਸਾਰੇ ਦੇ ਸਾਰੇ ਉਮੀਦਵਾਰ ਇਸ ਵੇਲੇ ਐਲਾਨ ਦਿੱਤੇ ਨੇ। ਇੱਕ ਹੋਰ ਰਿਪੋਰਟ ਚੰਡੀਗੜ੍ਹ ਤੋਂ, ਲੋਕ ਸਭਾ ਚੋਣਾਂ 'ਚ ਜਿੱਤ ਵਾਲਾ ਲੱਡੂ ਖਾਣ ਲਈ ਹੁਣ ਉਮੀਦਵਾਰਾਂ ਦਾ ਕੋਈ ਘਾਟਾ ਨਹੀਂ। ਪੰਜਾਬ 'ਚ ਲੋਕ ਸਭਾ ਚੋਣਾਂ 'ਚ 13 ਮੈਂਬਰਾਂ ਨੂੰ ਸੰਸਦ ਦੀ ਪੌੜੀ ਚੜ੍ਹਨ ਦਾ ਮੌਕਾ ਮਿਲਦਾ ਹੈ। ਵਰ੍ਹਾ 1989 ਲੋਕ ਸਭਾ ਚੋਣਾਂ ਮਗਰੋਂ ਪੰਜਾਬ 'ਚ ਉਮੀਦਵਾਰਾਂ ਦਾ ਅੰਕੜਾ ਵਧਣ ਲੱਗ ਪਿਆ। ਚੋਣ ਮੈਦਾਨ 'ਚ ਨਿਤਰਨ ਵਾਲੇ ਜ਼ਿਆਦਾਤਰ ਉਮੀਦਵਾਰ ਆਜ਼ਾਦ ਹੀ ਚੋਣ ਲੜੇ, ਪਰ ਉਹਨਾਂ ਨੂੰ ਲੋਕ ਫਤਵਾ ਟਾਵੇਂ ਟਾਵੇਂ ਮੌਕਿਆਂ ਤੇ ਮਿਲਿਆ। ਉਮੀਦਵਾਰਾਂ ਦੇ ਸੁਪਨੇ ਵੀ ਦੇਖੇ ਔਰ ਲੋਕਾਂ ਨੂੰ ਸੁਪਨੇ ਵੀ ਦਿਖਾਏ। ਬਹੁਤੇ ਉਮੀਦਵਾਰਾਂ ਨੇ ਹਾਰ ਦੇ ਬਾਵਜੂਦ ਵੀ ਹੌਸਲਾ ਨਹੀਂ ਹਾਰਿਆ। ਵੇਰਵਿਆਂ ਅਨੁਸਾਰ ਕਿ 2019 ਤੇ 2014 ਦੀਆਂ ਲੋਕ ਸਭਾ ਚੋਣਾਂ ਵਿੱਚ ਪੰਜਾਬ ਦੇ 13 ਸੰਸਦੀ ਹਲਕਿਆਂ 'ਚ ਚੋਣ ਪਿੜ 'ਚ ਨਿਤਰਨ ਵਾਲਿਆਂ ਦੀ ਗਿਣਤੀ 253 ਰਹੀ। ਇੱਕ ਹੋਰ ਖਬਰ ਅਨੁਸਾਰ ਕਿ ਸਿਆਸੀ ਪਾਰਟੀਆਂ ਨੂੰ ਮਿਲਣ ਵਾਲੇ ਵਿਦੇਸ਼ੀ ਫੰਡ ਉੱਤੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਕੇਂਦਰ ਸਰਕਾਰ ਤੋਂ ਜਵਾਬ ਤਲਬੀ ਕੀਤੀ ਹੈ। ਮੋਹਾਲੀ ਨਿਵਾਸੀ ਰਾਮ ਕੁਮਾਰ 72 ਸਾਲਾਂ ਦਾ ਦਾਇਰ ਕਰਦਾ ਇੱਕ ਪਟੀਸ਼ਨ ਜਸਟਿਸ ਵਿਕਾਸ ਬਹਿਲ ਕੋਲ, ਤਾਂ ਕੇਂਦਰ ਸਰਕਾਰ, ਕੇਂਦਰੀ ਸੂਚਨਾ ਕਮਿਸ਼ਨ SIC ਤੇ ਹੋਰ ਸੰਬੰਧਿਤ ਵਿਭਾਗਾਂ ਨੂੰ ਜੱਜ ਨੇ ਨੋਟਿਸ ਜਾਰੀ ਕਰ ਦਿੱਤਾ ਹੈ। ਨਿੰਦਰ ਘੁਗਿਆਣਵੀ ਤੋਂ Radio Dhamaal ਤੇ ਪੋਜ਼ਿਟਿਵ ਖਬਰਾਂ ਸੁਣ ਰਹੇ ਸੀ। ਅੱਜ ਦੀਆਂ ਖਬਰਾਂ ਮੁੱਕਦੀਆਂ, ਦਿਓ ਆਗਿਆ, ਮਿਲਦੇ ਹਾਂ ਕੱਲ੍ਹ। ਤਦ ਤੱਕ ਲਈ ਰੱਬ ਰਾਖਾ, ਸਤਿ ਸ੍ਰੀ ਅਕਾਲ।